ਕੀ ਹਾਲ ਚਾਲ ਹੈ ਦੋਸਤੋ ਤੁਹਾਡਾ ਸਾਰਿਆਂ ਦਾ? ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ, ਆਪਣੇ WhatsApp number ਤੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਐਡ ਆਪਾਂ ਲਗਾ ਦਾਂਗੇ। ਛੇਤੀ ਤੋਂ ਛੇਤੀ ਭੇਜੋ ਆਪਣੇ ਕੋਲੇ। ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਹੋਂਡਾ ਦੀ ਅਮੇਜ਼ ਆਪਣੇ ਕੋਲੇ ਗੱਡੀ ਪਹੁੰਚੀ ਹੈ ਟਾਂਡਾ ਏਰੀਏ ਚੋਂ, 3,20,000 ਦੀ ਡਿਮਾਂਡ ਦੇ ਵਿੱਚ 2015 ਮਾਡਲ ਗੱਡੀ ਆਪਾਂ ਨੂੰ ਇਹ ਮਿਲ ਜੂਗੀ। 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਪੂਰੀ ਸੋਹਣੀ ਹੈ, ਅੰਦਰੋਂ ਵੀ ਪੂਰੀ ਵਧੀਆ, ਬਾਹਰੋਂ ਵੀ ਪੂਰੀ ਵਧੀਆ ਹੈਗੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਟਾਂਡਾ ਜਾ ਕੇ ਦੇਖ ਸਕਦੇ ਹੋ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਚਲਾ ਕੇ ਦੇਖਣਾ ਚਾਹੁੰਦਾ ਹੈ, ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ। ਤੇ ਮਾਲਕ ਨੇ ਕਿਹਾ ਘਰੇ ਆਜੋ, ਚੈੱਕ ਕਰ ਲਿਓ ਪਹਿਲਾਂ ਗੱਡੀ ਨੂੰ, ਰੇਟ ਵੇਖ ਕੇ ਮੁਕਾ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਓਨਰ ਨੇ 7814376892 ਜਿਹੜੇ ਮਾਲਕ ਨੇ ਉਹਨਾਂ ਦਾ ਇਹ ਨੰਬਰ ਹੈਗਾ। ਅਟੀਓਸ ਲੀਵਾ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਪੈਟਰੋਲ ਪਲੱਸ CNG, 2016 model ਗੱਡੀ ਹੈ, ਸੈਕਿੰਡ ਓਨਰ ਹੈ, ਫਤਿਹਾਬਾਦ ਗੱਡੀ ਖੜੀ ਹੈ, 45,000 ਕੁੱਲ ਗੱਡੀ ਚੱਲੀ ਹੋਈ ਹੈ, ਬਿਲਕੁਲ ਨਵੇਂ ਟਾਇਰ ਨੇ। 3,60,000 ਰੁਪਏ ਡਿਮਾਂਡ ਆਪਣੇ ਕੋਲੇ ਗੱਡੀ ਦੀ ਪਹੁੰਚੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਗੱਡੀ ਨੂੰ ਚਾਹੁੰਦਾ, ਚਲਾ ਕੇ ਦੇਖਣਾ ਚਾਹੁੰਦਾ, ਸਟਾਰਟ ਕਰਕੇ ਦੇਖਣਾ ਚਾਹੁੰਦਾ, ਤਾਂ ਫਤਿਹਾਬਾਦ ਜਾ ਕੇ ਦੇਖ ਸਕਦੇ ਹੋ। 360 ਇੱਕ ਵਾਰੀ ਡਿਮਾਂਡ ਹੈ, ਗੱਡੀ ਪੂਰੀ ਸੋਹਣੀ ਹੈ ਤੇ ਜਲਦੀ ਇਹਨਾਂ ਨੇ ਸੇਲ ਕਰਨੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਘਰੇ ਖੜੀ ਹੈ ਮਾਲਕ ਦੇ, ਜਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਵਗੈਰਾ ਦੇਖ ਲਓ, ਹਰਿਆਣਾ ਨੰਬਰ ਗੱਡੀ ਹੈ ਤੇ ਰੰਗ ਚਿੱਟਾ ਗਾ, ਟਾਇਰਾਂ 'ਚ ਅਲਾਈ ਬਹੁਤ ਸੋਹਣੇ ਮਾਲਕ ਨੇ ਲਗਵਾਏ ਹੋਏ ਨੇ। ਬਾਕੀ ਤੁਸੀਂ ਦੇਖ ਰਹੇ ਹੋ ਜੀ ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਗਿਆ ਹੋਊਗਾ, ਚਾਰੇ ਪਾਸੋਂ ਕੰਡੀਸ਼ਨ ਤੁਹਾਨੂੰ ਦੇਖਣ ਨੂੰ ਮਿਲੇਗੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਜੀ। ਤੇ ਜਿਨ੍ਹਾਂ ਦੀ ਇਹ ਅਟੀਓਸ ਗੱਡੀ ਹੈ, 9813378995 ਇਹ ਮਾਲਕ ਦਾ ਨੰਬਰ ਹੈ, ਗੱਲ ਤੁਸੀਂ ਆਪੇ ਕਰ ਲਿਓ ਮਾਲਕ ਨਾਲ। ਹੁਣ ਆਪਾਂ ਇੱਕ ਅਲਟੋ LXI ਗੱਡੀ ਲੈ ਕੇ ਪਹੁੰਚੇ ਹਾਂ ਜੀ, 2011 ਮਾਡਲ ਗੱਡੀ ਹੈ ਤੇ 2026 ਤੱਕ ਪਾਸਿੰਗ, ਗੱਡੀ ਪੂਰੀ ਸੋਹਣੀ ਹੈ, ਗੱਡੀ ਸਿਲਵਰ ਰੰਗ ਦੇ ਵਿੱਚ ਹੈ, ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ, ਪੰਜਾਬ ਨੰਬਰ ਗੱਡੀ ਹੈ। ਕਿਸੇ ਨੂੰ ਪਸੰਦ ਜੇ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਜਲੰਧਰ ਏਰੀਏ 'ਚ ਗੱਡੀ ਖੜੀ ਹੈ, ਘਰੀ ਫਾਸਟ ਓਨਰ ਹੈ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਟਾਇਰ ਟੱਪਾ ਠੀਕ ਹੈ, ਗੱਡੀ ਸੋਹਣੀ ਹੈ, 170 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਸਾਰਾ ਕੁਝ ਦੱਸਿਆ ਹੋਇਆ, ਬਾਕੀ ਤੁਸੀਂ ਵਾਰਿਸਰ ਫੋਟੋਆਂ ਦੇਖ ਹੀ ਰਹੇ ਹੋ, ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਅੰਦਰ ਬਾਹਰੋਂ ਦਿਖਾਇਆ ਗਾ। 170 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਰੇਟ ਦੀ ਟੈਨਸ਼ਨ ਨਾ ਲਿਓ। ਮਾਲਕ ਨੇ ਕਿਹਾ ਪਹਿਲਾਂ ਗੱਡੀ ਚੈੱਕ ਕਰਵਾ ਕੇ ਰੇਟ ਬਹਿ ਕੇ ਕਰ ਲਾਂਗੇ। 95 306 35 796 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ, ਤੇ ਗੱਲ ਆਪੇ ਕਰ ਲਿਓ ਜੀ। ਹੁਣ ਆਪਾਂ ਇੱਕ ਰਿਟਜ਼ ਗੱਡੀ ਲੈ ਕੇ ਪਹੁੰਚੇ ਹਾਂ। ਰਿਟਜ਼ 2010 ਮਾਡਲ, 1.5 ਲੱਖ ਦੀ ਕੀਮਤ ਦੇ ਵਿੱਚ, ਬਠਿੰਡਾ ਮਾਲਕ ਦਾ ਏਰੀਆ ਗਾ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆ, ਮਾਲਕ ਨੇ ਬਹੁਤ ਚੰਗੀ ਰੱਖੀ ਹੋਈ ਹੈ। ਬਾਕੀ ਰੇਟ ਉੱਪਰ ਥੱਲੇ ਹੋ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ ਬਠਿੰਡੇ। ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ, ਉੱਪਰ ਥੱਲੇ ਰੇਟ ਹੋ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਗੱਲ ਲਾਜ਼ਮੀ ਕਰ ਲਿਓ। ਤੇ ਮਾਲਕ ਨੇ ਸਪੈਸ਼ਲ ਕਿਹਾ ਵੀ ਪਹਿਲਾਂ ਗੱਡੀ ਨੂੰ ਚੈੱਕ ਕਰੋ, ਆ ਕੇ ਦੇਖੋ, ਗੱਡੀ ਨੂੰ ਚਲਾ ਕੇ ਦੇਖੋ, ਆ ਕੇ ਕਾਗਜ਼ ਚੈੱਕ ਕਰੋ, ਸਾਰਾ ਕੁਝ ਦੇਖ ਕੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਦਾ ਜਿਹੜਾ ਰੇਟ ਹੈ ਬਹਿ ਕੇ ਕਰ ਲਾਂਗੇ। ਰੇਟ ਕੋਈ ਮਤਲਬ ਕਿ ਜਿੰਨੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ, ਕਿਸੇ ਦਾ ਰੇਟ ਫਿਕਸ ਨਹੀਂ ਹੁੰਦਾ ਜੀ। ਜੇ ਕਿਸੇ ਗੱਡੀ ਦਾ ਰੇਟ ਜਾਂ ਕਿਸੇ ਮਸ਼ੀਨਰੀ ਦਾ ਰੇਟ ਫਿਕਸ ਹੁੰਦਾ ਤਾਂ ਆਪਾਂ ਵੀਡੀਓ 'ਚ ਦੱਸ ਦਿੰਦੇ ਹਾਂ ਵੀ ਭਾਈ ਇਸ ਮਸ਼ੀਨਰੀ ਦਾ ਰੇਟ ਫਿਕਸ ਹੈ, ਉੱਪਰ ਨੀਚੇ ਹੋਣਾ ਨਹੀਂ। ਬਾਕੀ ਜਿੰਨੀਆਂ ਮਸ਼ੀਨਰੀਆਂ ਆਪਾਂ ਦਿਖਾਉਂਦੇ ਹਾਂ, ਰੇਟ ਉੱਪਰ ਥੱਲੇ ਲਾਜ਼ਮੀ ਹੁੰਦਾ ਮੌਕੇ ਤੇ। ਜਿਨ੍ਹਾਂ ਦੀ ਇਹ ਰਿਟਜ਼ ਗੱਡੀ ਹੈ, ਇਹਦਾ ਰੇਟ ਵੀ ਘੱਟ ਵੱਧ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 98771 18279, ਗੱਲ ਕਰ ਲਿਓ ਤੁਸੀਂ ਆਪੇ ਜੇ ਕਿਸੇ ਨੂੰ ਗੱਡੀ ਪਸੰਦ ਆ ਗਈ ਹੈ। ਤੇ ਹੁਣ ਆਪਾਂ ਇੱਕ ਆਲਟੋ ਗੱਡੀ ਦੀ ਗੱਲ ਕਰਾਂਗੇ। ਆਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਬਾਈ। ਆਲਟੋ ਗੱਡੀ ਆਪਣੇ ਕੋਲੇ ਪਹੁੰਚੀ ਹੈ 2,60,000 ਦੀ ਡਿਮਾਂਡ ਦੇ ਵਿੱਚ। ਗੱਡੀ ਪੂਰੀ ਸੋਹਣੀ ਹੈ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2014 ਮਾਡਲ ਇਹ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਡਿਮਾਂਡ ਦੀ ਜੇ ਆਪਾਂ ਗੱਲ ਕਰੀਏ ਤਾਂ 2,60,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। 14 ਮਾਡਲ, ਉੱਚੇ ਮਾਡਲ ਦੀ ਗੱਡੀ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਗੱਡੀ ਨੂੰ ਚਾਹੁੰਦਾ ਤਾਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਏਰੀਏ 'ਚ। ਬਾਕੀ ਪੰਜਾਬ ਨੰਬਰ ਗੱਡੀ ਹੈ, ਚਿੱਟੇ ਰੰਗ ਦੀ ਹੈ। ਚਾਰੇ ਪਾਸੇ ਤੁਸੀਂ ਦੇਖ ਲਓ, ਮਾਲਕ ਨੇ ਟੋਟਲ ਕੰਮ ਕਰਵਾ ਰੱਖਿਆ। ਗੱਡੀ ਆਪਣੇ ਕੋਲੇ ਰਾਏਕੋਟ ਏਰੀਏ 'ਚ ਪਹੁੰਚੀ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਰੇਟ ਉੱਪਰ ਥੱਲੇ ਕਰ ਲਾਂਗੇ ਮੌਕੇ ਤੇ। ਤੇ ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਘਰੇ ਆ ਜਾਓ, ਰੇਟ ਮੁਕਾ ਲਵਾਂਗੇ।
ਤੇ ਮਾਲਕ ਨੇ ਕਿਹਾ ਗੱਡੀ ਪਹਿਲਾਂ ਚੈੱਕ ਕਰੋ ਆ ਕੇ, ਕਮੀ ਪੇਸ਼ੀ ਕੋਈ ਮਿਲੇ ਤਾਂ ਸਾਨੂੰ ਵੀ ਦੱਸੋ। ਤੇ ਮਾਲਕ ਨੇ ਟੋਟਲ ਕੰਮ ਕਰਵਾ ਰੱਖਿਆ, ਫੁੱਲ ਗਾਰੰਟੀ ਹੈ, ਇੰਜਣ ਗੇਅਰ ਤੋਂ ਲੈ ਕੇ ਅੰਦਰ ਬਾਹਰੋਂ ਸਾਰੇ ਪਾਸਿਓਂ ਜੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਸੀਂ ਨੋਟ ਕਰ ਲਓ, 6280557699। ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ, ਚਾਹੇ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਦਲਾਲੀ ਨਹੀਂ ਹੁੰਦੀ। ਆਪਣੇ ਕੋਲੇ ਭੇਜੋ। ਆਪਣਾ ਨੰਬਰ 7719445360, ਬਸ ਭੇਜ ਦਿਆ ਕਰੋ ਜੀ। ਤੇ ਵੀਡੀਓ ਤੁਹਾਨੂੰ ਅੱਜ ਦੀ ਆਪਣੀ ਇਹ ਕਿਵੇਂ ਦੀ ਲੱਗ ਰਹੀ ਹੈ, ਜਿਹੜੀਆਂ ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਮਸ਼ੀਨਰੀਆਂ ਕਿਵੇਂ ਦੀਆਂ ਲੱਗ ਰਹੀਆਂ, ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਮਸ਼ੀਨਰੀਆਂ ਵਧੀਆ ਲੱਗ ਰਹੀਆਂ ਸੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਹਿਲੀ ਵਾਰ ਜਿੰਨੇ ਪਹੁੰਚੇ ਹੋ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰੋ। ਠੀਕ ਹੈ ਜੀ, ਹੁਣ ਆਪਾਂ ਸਵਿਫਟ ਗੱਡੀ ਦੀ ਗੱਲ ਕਰਾਂਗੇ। ਸਵਿਫਟ ਡੀਜ਼ਲ ਤੇ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ, 2009 ਮਾਡਲ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ ਕੰਡੀਸ਼ਨ ਦੀ, ਬਹੁਤ ਸੋਹਣੀ ਗੱਡੀ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਬਾਕੀ ਡਿਮਾਂਡ ਦੀ ਜੇ ਗੱਲ ਕਰੀਏ ਤਾਂ 1,70,000 ਰੁਪਏ ਡਿਮਾਂਡ ਇਹਨਾਂ ਨੇ ਕੀਤੀ ਆ। 1.70 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਵਧੀਆ ਸੋਹਣੀ ਗੱਡੀ ਹੈ, ਜੀਰੇ ਖੜੀ ਹੈ, ਟਾਇਰ ਟੱਪਾ ਬਹੁਤ ਵਧੀਆ, ਗੱਡੀ ਸੋਹਣੀ ਆ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ ਜੀ। ਜਿਹੜੇ ਮਾਲਕ ਨੇ 70096 28914, ਗੱਲ ਕਰ ਲਿਓ ਆਪੇ ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ। ਇੱਕ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ, ਦਿੱਲੀ ਨੰਬਰ ਗੱਡੀ ਹੈ, 2004 ਮਾਡਲ ਹੈ, ਰੇਟ ਆ ਸਿਰਫ 48,000 ਰੁਪਇਆ। ਭਵਾਨੀਗੜ੍ਹ ਮਾਲਕ ਦਾ ਏਰੀਆ, ਟਾਇਰ ਟੱਪਾ ਠੀਕ ਆ, ਬਹੁਤ ਵਧੀਆ ਗੱਡੀ ਹੈ ਵੀ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਵਗ ਜਾਓ ਤੁਸੀਂ, ਜਾ ਕੇ ਦੇਖ ਲਿਓ। ਨੰਬਰ ਹੈ ਜੀ 87288 27703, ਗੱਲ ਕਰ ਲਿਓ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇਕਰ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ, ਵੀਡੀਓ ਸਾਰੀ ਤੁਸੀਂ ਦੇਖ ਲਈ, ਸਾਰੀਆਂ ਮਸ਼ੀਨਰੀਆਂ ਦੇਖ ਲਈਆਂ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ, ਸਾਰੇ ਜਣੇ ਸਪੋਰਟ ਕਰਿਓ, ਸਾਰਾ ਕੁਝ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਜਲਦੀ ਮਿਲਦੇ ਹਾਂ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਆਪਣਾ ਲਿਖਿਆ ਰਹਿੰਦਾ 77194 45360, ਆਪਣੇ ਕੋਲੇ ਭੇਜੋ। ਵੀਡੀਓ ਵਧੀਆ ਲੱਗੀ ਹੈ, ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ, ਅਗਲੀ ਵੀਡੀਓ 'ਚ ਤੁਹਾਨੂੰ ਕੀ ਚਾਹੀਦਾ, ਕਿਹੜੇ ਏਰੀਏ 'ਚੋਂ।